ਸਤ ਸ੍ਰੀ ਅਕਾਲ ਜੀ ਪੰਜਾਬ ਅਪਡੇਟਸ ਦੇ ਇਸ ਖਾਸ ਬਲਟਨ ਦੇ ਵਿੱਚ ਤੁਹਾਡਾ ਸਵਾਗਤ ਹੈ ਮਹਾਰਪ੍ਰੀਤ ਸਿੰਘ ਗਿੱਲ ਪੰਜਾਬ ਦੇ ਵਿੱਚ ਆਏ ਹੜ੍ਹਾਂ ਨਾਲ ਹੋਏ ਲੋਕਾਂ ਦੇ ਭਾਰੀ ਨੁਕਸਾਨ ਨੂੰ ਲੈ ਕੇ ਸ਼੍ਰੀ ਨਾਨਦਪੁਰ ਸਾਹਿਬ ਤੋਂ ਲੋਕ ਸਭਾ ਮੈਂਬਰ ਮਲਵਿੰਦਰ ਸਿੰਘ ਕੰਗ ਨੇ ਕੇਂਦਰ ਸਰਕਾਰ ਤੋਂ ਪੰਜਾਬ ਲਈ 60000 ਕਰੋੜ ਰੁਪਏ ਦੇ ਪੈਕੇਜ ਦੀ ਮੰਗ ਕਰਦੇ ਹੈ ਕਿ ਕੇਂਦਰ ਵੱਲੋਂ ਪ੍ਰਤੀ ਏਕੜ ਨੁਕਸਾਨ ਲਈ 50000 ਰੁਪਏ ਦਾ ਮੁਆਵਜ਼ਾ ਜਾਰੀ ਹੋਣਾ ਚਾਹੀਦਾ ਹੈ ਡਿਪਟੀ ਕਮਿਸ਼ਨਰ ਅਨਕੁਰਜੀਤ ਸਿੰਘ ਐਸਟੀਐਮ ਪ੍ਰੀਤਿਕਾ ਗੋਹਿਲ ਹਤੇ ਭਾਰੀ ਗਿਣਤੀ ਦੇ ਵਿੱਚ ਇਲਾਕਾ ਨਿਵਾਸੀਆਂ ਸਮੇਤ ਬੰਨ ਦੀ ਮਜ਼ਬੂਤੀ ਦੇ ਚੱਲ ਰਹੇ ਕੰਮਾਂ ਦਾ ਜਾਇਜ਼ ਮੈਂਬਰ ਪਾਰਲੀਮੈਂਟ ਮਲਵਿੰਦਰ ਸਿੰਘ ਕੰਗ ਨੇ ਕਿਹਾ ਕਿ ਕੇਂਦਰ ਨੂੰ ਪੰਜਾਬ ਦੇ ਨਾਲ ਪੂਰੀ ਹਮਦਰਦੀ ਜ਼ਾਹਰ ਕਰਦਿਆਂ ਤੁਰੰਤ ਰਾਹਤ ਪੈਕੇਜ ਜਾਰੀ ਕਰਨਾ ਚਾਹੀਦਾ ਹੈ। ਉਹਨਾਂ ਕਿਹਾ ਕਿ ਪੰਜਾਬੀਆਂ ਨੇ ਪਹਿਲਾਂ ਵੀ ਕਈ ਕੁਦਰਤੀ ਮਾਰਾਂ ਝੱਲੀਆਂ ਨੇ ਤੇ ਮੌਜੂਦਾ ਸਮੇਂ ਹੜ੍ਹ ਨਾਲ ਸੂਬੇ ਅੰਦਰ ਵੱਡੀ ਤਬਾਹੀ ਹੋਈ ਹੈ ਜਿਸ ਨੂੰ ਗੌਰ ਦੇ ਨਾਲ ਵਿਚਾਰਦਿਆਂ ਕੇਂਦਰ ਸਰਕਾਰ ਬਿਨਾਂ ਕਿਸੇ ਦੇਰੀ ਤੋਂ ਰਾਹਤ ਪੈਕੇਜ ਐਲਾਨੇ। ਉਹਨਾਂ ਕਿਹਾ ਕਿ ਪੰਜਾਬ ਹਰ ਮੁਸ਼ਕਲ ਵਕਤ ਵਿੱਚ ਦੇਸ਼ ਲਈ ਮੋਰੀ ਹੋ ਕੇ ਨਿਤਰੇ ਤੇ ਸਰਦੀ ਸੂਬਾ ਹੋਣ ਦੇ ਨਾਤੇ ਸਰਹੱਦ ਨਾਲ ਦੇ ਇਲਾਕਿਆਂ ਦੇ ਵਿੱਚ ਹੜ੍ਹਾਂ ਦੇ ਨਾਲ ਡਾਢਾ ਨੁਕਸਾਨ ਹੋਇਆ ਹੈ। ਕੇਂਦਰ ਸਰਕਾਰ ਤੋਂ ਸੂਬੇ ਵਿੱਚ ਹੋਈ ਨੁਕਸਾਨ ਲਈ ਪ੍ਰਤੀ ਏਕੜ 50000 ਰੁਪਏ ਦੇ ਮੁਆਵਜ਼ੇ ਦੀ ਮੰਗ ਕਰਦੇ ਮੈਂਬਰ ਪਾਰਲੀਮੈਂਟ ਮਲਵਿੰਦਰ ਸਿੰਘ ਕੰਗ ਨੇ ਕਿਹਾ ਕਿ ਕੇਂਦਰ ਨੂੰ ਦੋ ਸਾਲ ਲਈ ਪੰਜਾਬ ਤੋਂ ਜੀਐਸਟੀ ਦੇਣ ਤੋਂ ਛੋਟ ਦੇਣੀ ਚਾਹੀਦੀ ਹੈ ਉਹਨੇ ਕਿਹਾ ਕਿ ਐਮਪੀ ਲੈਡ ਫੰਡ ਦਾ ਇਸ ਸਾਲ ਦੀ ਬਕਾਇਆ ਰਕਮ ਉਹਨਾਂ ਵੱਲੋਂ ਤਰਜੀਹ ਦੇ ਆਧਾਰ ਤੇ ਹੜ੍ਹ ਪ੍ਰਭਾਵਿਤ ਇਲਾਕਿਆਂ ਤੇ ਹੜ੍ਹ ਪੀੜਤਾਂ ਦੀ ਮਦਦ ਲਈ ਖਰਚੀ ਜਾਵੇਗੀ ਇੱਕ ਧੀ ਜਿਹੜਾ ਨੈਸ਼ਨਲ ਡਿਜ਼ਾਸਟਰ ਫੰਡ ਹੈ ਬੇਸਿਕਲੀ 10000 ਕਰੋੜ ਰੁਪਏ ਦੇ ਕਰੀਬ ਦਾ ਹੈ ਦੇ ਉਹਦੇ ਚ ਭਾਰਤ ਸਰਕਾਰ ਦੀਆਂ ਇੰੀਆਂ ਸਖਤ ਗਾਈਡਲਾਈਨ ਆ ਆ ਵੀ ਉਹਨੂੰ ਸੂਬਾ ਸਰਕਾਰ ਜਿੰਨਾ ਚਿਰ ਉਪਰੋਂ ਜਿਹੜੀ ਹਰੀ ਝੰਡੀ ਨਹੀਂ ਮਿਲਦੀ ਉਹਨਾਂ ਚਿਰ ਖਰਚ ਨਹੀਂ ਕਰ ਸਕਦਾ। ਔਰ ਇਹ ਤੁਸੀਂ ਆਪ ਹੀ ਦੇਖ ਲਿਆ ਹੈ ਵੀ ਪਿਛਲੇ 15 ਦਿਨ ਹੋ ਗਏ ਤਕਰੀਬਨ ਕਿ ਇਹ ਜਿਹੜਾ ਰਵਈਆ ਰਿਹਾ ਆ ਕੇਂਦਰ ਸਰਕਾਰ ਦਾ ਵੀ ਬਹੁਤ ਵਧੀਆ ਨਹੀਂ ਪਰ ਚਲੋ ਐਨੀਵੇ ਅੱਜ ਐਗਰੀਕਲਚਰ ਮਿਨਿਸਟਰ ਸਾਹਿਬ ਆਏ ਆ ਗਰਾਊਂਡ ਰੈਲੀਟੇ ਵੀ ਉਹਨਾਂ ਨੂੰ ਪਤਾ ਲੱਗ ਜੂ ਜਿਹੜਾ ਮੁੱਖ ਮੰਤਰੀ ਸਾਹਿਬ ਔਰ ਬਾਕੀ ਸਰਕਾਰ ਪੰਜਾਬ ਦੀ ਵਾਰ-ਵਾਰ ਕਹਿ ਰਹੀ ਸੀ ਪਤਾ ਲੱਗ ਗਿਆ ਵੀ ਪੰਜਾਬ ਉਹ ਸੂਬਾ ਜਿਹੜਾ ਹਮੇਸ਼ਾ ਮੁਸ਼ਕਲ ਟਾਈਮ 'ਤੇ ਦੇਸ਼ ਦੇ ਨਾਲ ਖੜਦਾ ਅੱਜ ਦੇਸ਼ ਨੂੰ ਲੋਡ ਹੈ ਔਰ ਇਹ ਸਰਹੱਦੀ ਸੂਬਾ ਆ ਇੰਟਰਨੈਸ਼ਨਲ ਬਾਰਡਰ ਤੇ ਸੂਬਾ ਔਰ ਸਭ ਤੋਂ ਵੱਧ ਅਫੈਕਟਡ ਜਿਹੜੇ ਏਰੀਆਜ਼ ਆ ਗੁਰਦਾਸਪੁਰ ਸਾਹ ਗੁਰਦਾਸਪੁਰ ਹੋਵੇ ਅੰਮ੍ਰਿਤਸਰ ਸਾਹਿਬ ਹੋਵੇ ਉਹ ਬਾਰਡਰ ਤੇ ਆ ਉਹ ਜਿੱਥੇ ਸਾਰੀ ਖੇਤੀ ਵੀ ਤਬਾਹ ਹੋ ਗਈ ਘਰ ਵੀ ਤਬਾਹ ਹੋ ਗਏ ਡੰਗਰ ਬੱਛਾ ਵੀ ਨਹੀਂ ਬਚਿਆ ਸੋ ਮੈਨੂੰ ਲੱਗਦਾ ਹੈ ਵੀ ਰਾਹਤ ਪੈਕੇਜ ਤੇ ਇਸ ਟਾਈਮ ਕੇਂਦਰ ਸਰਕਾਰ ਨੂੰ ਇਸ ਲੈਵਲ ਤੇ ਜਾਰੀ ਹੋਵੇ ਕਿ ਟੋਟੋ-ਟੋਟ 50000 ਰੁਪਿਆ ਏਕੜ ਦੇ ਹਿਸਾਬ ਨਾਲ ਜਿਹੜੀ ਹੈ ਆਮ ਬੰਦਾ ਜਿਹੜਾ ਆਮ ਬੈਠਾ ਜਿਹੜਾ ਨੂੰ ਨੁਕਸਾਨ ਹੋਇਆ ਤਾਨੂੰ ਰਾਹਤ ਮਿਲੇ ਤਾਂ ਹੀ ਪਰਪਾਈ ਹੋ ਸਕਦੀ ਪੈਰਾਂ ਤੇ ਖੜਾ ਹੋ ਸਕਦਾ ਜਦ ਤੱਕ ਪੰਜਾਬ ਸਰਕਾਰ ਦੀ ਗੱਲ ਹੈ ਪਹਿਲੀ ਸਾਡੀ ਕੋਸ਼ਿਸ਼ ਇਹ ਆ ਵੀ ਜਾਨ ਮਾਲ ਦਾ ਨੁਕਸਾਨ ਨਾ ਹੋਵੇ ਲੋਕਾਂ ਨੂੰ ਬਚਾਇਆ ਜਾਵੇ ਪਰ ਤੁਸੀਂ ਇਹ ਸਾਰੇ ਜਾਣਦੇ ਹੋ ਤੁਸੀਂ ਗਵਾਹ ਵੀ ਹੋ ਕਿ 88 ਤੋਂ ਵੀ ਵੱਡਾ ਏ ਕਹਿਰ ਹੈ ਪਾਣੀ ਔਰ ਅੱਜ ਦੇ ਵੀ ਜੇ ਮੈਂ ਤੁਹਾਨੂੰ ਹਾਲਾਤ ਦੱਸਾਂ ਅੱਜ ਭਾਖੜਾ ਜਿਹੜਾ 1680 ਫੁੱਟ ਜਿਹੜੀ ਡੇਂਜਰਸ ਪੁਆਇੰਟ ਜਿਹੜਾ ਸੀਗਾ ਉਹਨੂੰ ਛੂ ਗਿਆ ਸੋ ਅੱਜ 85000 ਕਿਊਸਕ ਦੇ ਹਿਸਾਬ ਨਾਲ ਪਾਣੀ ਛੱਡਿਆ ਜਾਣਾ ਆਲਮੋਸਟ ਸੋ ਦਰਿਆ ਚ ਪਾਣੀ ਬਹੁਤ ਜ਼ਿਆਦਾ ਹੋਣਾ ਔਰ ਲਗਾਤਾਰ ਪੰਜਾਬ ਦੇ ਲੋਕ ਕਿਉਂਕਿ ਮੈਂ ਐਵੇਂ ਕਹਦਾ ਸਰਕਾਰ ਕੱਲੀ ਨਹੀਂ ਪੰਜਾਬ ਦੇ ਲੋਕ ਹੋਂਮ ਹਮਾ ਕੇ ਇਸ ਮੁਸ਼ਕਲ ਚ ਆਪ ਜਿਹੜੇ ਆ ਇੱਕ ਦੂਜੇ ਦਾ ਸਹਿਯੋਗ ਕਰ ਰਹੇ ਆਂ ਔਰ ਅਸੀਂ ਇਸ ਮੁਸ਼ਕਲ ਨੂੰ ਸਭ ਪੂਰ ਪਾਵਾਂਗੇ ਔਰ ਪੰਜਾਬ ਮੋਰ ਪੈੜਾਂ ਤੇ ਖੜਾ ਹੋਊਗਾ ਇਹ ਮੈਂ ਬਿਲਕੁਲ ਇਸ ਵਾਕ ਦੇ ਬਾਰੇ ਮਹਾਰਾਜ ਦੇ ਅੱਗੇ ਅਰਦਾਸ ਵੀ ਕਰਦਾ ਤੁਹਾਡਾ ਸਾਰਿਆਂ ਦਾ ਸਹਿਯੋਗ ਸਿੰਘ ਸਾਹਿਬ ਲੋੜ ਪੈਣੀ ਹੈ ਜਿੱਦਣ ਪਾਣੀ ਘਟਣਾ ਹੈ ਬਰਸਾਤ ਬੰਦ ਹੋਣੀ ਹੈ ਸਭ ਤੋਂ ਵੱਧ ਡੋਡ ਦਵਾਈਆਂ ਇਹ ਲੋਕਾਂ ਦੇ ਘਰਾਂ ਦੇ ਰਿਪੇਅਰ ਵਾਸਤੇ ਸੋ ਡੈਫੀਨੇਟਲੀ ਪੰਜਾਬ ਸਰਕਾਰ ਤੇ ਉੱਤੇ ਕਰੂਗੀ ਲੇਕਿਨ ਆਮ ਵੀ ਤੁਹਾਡੇ ਰਾਹੀਂ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਜਿਹੜੇ ਸਾਡੇ ਐਨ ਆਰ ਆਈ ਭਾਈਚਾਰਾ ਹੋਰ ਸਮਾਜ ਸੇਵੀ ਸੰਸਥਾਵਾਂ ਮੈਡੀਕਲੀ ਕਿਸੇ ਵੀ ਬੰਦੇ ਨੂੰ ਜਿਹੜੀ ਜ਼ਰੂਰਤ ਹੈ ਉਹ ਪ੍ਰਾਇੋਰਟੀ ਤੇ ਪਹੁੰਚਾਵਾਗੇ ਸਰਕਾਰ ਤੇ ਆਲਰੇਡੀ ਲੱਗੀ ਹੋਈ ਆ ਫਿਰ ਵੀ ਮੈਂ ਕਹਿੰਨਾ ਇਸ ਟਾਈਮ ਇ ਨੈਸ਼ਨਲ ਕਲੈਮਿਟੀ ਆ ਇਹ ਕੋਈ ਪੰਜਾਬ ਦਾ ਤਾਂ ਮਸਲਾ ਹੀ ਨਹੀਂ ਰਿਹਾ ਇਹਨੂੰ ਕੇਂਦਰ ਸਰਕਾਰ ਨੂੰ ਜਿਸ ਤਰ੍ਹਾਂ ਉੱਤਰਾਖੰਡ ਤੋਂ ਲੈ ਕੇ ਬਾਕੀ ਸੂਬਿਆਂ ਨੂੰ ਪੈਕੇਜ ਦਿੰਦੇ ਆ ਪੰਜਾਬ ਨੂੰ ਦੇਣਾ ਪੈਣਾ ਹੈ ਜੇ ਪੰਜਾਬ ਦੇ ਲੋਕਾਂ ਨੂੰ ਪਿਆਰਾ ਸਰ ਤੁਹਾਡੀਆਂ ਜਿਹੜੀਆਂ ਜਨ ਬਿਧਾਨ ਸਭਾ ਉਹਦੇ ਵਿੱਚ ਕਿੰਨਾ ਤੋਂ ਨੁਕਸਾਨ ਹੋਇਆ ਹੈ ਫਸਲਾਂ ਦਾ ਯਾਰ ਦੇਖੋ ਆਪਣੇ ਅਜੇ ਮਹਾਰਾਜ ਦੀ ਕਿਰਪਾ ਨਾਲ ਫਸਲਾਂ ਦਾ ਨੁਕਸਾਨ ਬਚਾ ਰੋਪੜ ਵਿਧਾਨ ਸਭਾ ਹਲਕੇ 'ਚ ਕੁਝ ਥਾਵਾਂ ਤੇ ਹੈ ਬਹੁਤ ਮਾਮੂਲੀ ਹੈ ਇਹਨਾਂ ਨੇ ਕਿਹਾ ਲੇਕਿਨ ਜੇ ਹਾਲਾਤ ਮੀ ਇਸ ਤਰ੍ਹਾਂ ਹੀ ਪੈਂਦਾ ਗਿਆ ਤੇ ਪਾਣੀ ਪਹਾੜਾਂ ਦਾ ਅਲਟੀਮੇਟਲੀ ਤੇ ਆਪਣੀ ਹੋਣਾ ਜੇ ਸਤਲੁਜ ਪਾਣੀ ਦਾ ਜੇ ਵਾਧਾ ਹੈ ਤੇ ਫਿਰ ਸੁਭਾਵਿਕ ਤੌਰ ਤੇ ਇਹਦਾ ਨੁਕਸਾਨ ਫਸਲਾਂ ਨੂੰ ਅੰਗਰ ਸਾਹਿਬ ਆਪਣਾ ਖਜ਼ਾਨਾ ਕਦੋਂ ਆਪਣੇ ਖਜ਼ਾਨੇ 'ਚੋਂ ਕਿਆ ਦੇ ਰਹੇ ਹੋ ਜੀ ਫਿਰ ਦੇਖੋ ਸਾਡਾ ਖਜ਼ਾਨਾ ਤੇ ਹੈ ਹੀ ਲੋਕਾਂ ਦਾ ਮੇਰਾ ਖਜ਼ਾਨਾ 5 5 ਕਰੋੜ ਦੇ ਵਿੱਚੋਂ ਕੁਸਤਾਬ ਹੋਣੀ ਮੇਰਾ ਕੋਈ ਖਜ਼ਾਨਾ ਨਹੀਂਗਾ ਅਸੀਂ ਮੈਂ ਕੱਲ ਰੋਪੜ ਸਰ ਦੇ ਡੀ ਸਾਹਿਬ ਨਾਲ ਇਹ ਗੱਲ ਕਰ ਰਿਆ ਸੀ ਲੋਕਾਂ ਦੇ ਘਰ ਰਿਪੇਅਰ ਕਰਨ ਪ੍ਰਾਇੋਰਟੀ ਤੇ ਜਦੋਂ ਵੀ ਇਹ ਪਾਣੀ ਘਟਦਾ ਕਿੱਥੇ-ਕਿੱਥੇ ਐਮਪੀ ਲੈਡ ਦੀ ਫੰਡ ਹੈ ਚਾਹੇ ਅਸੀਂ ਬਾਕੀ ਸਾਰੀਆਂ ਚੀਜ਼ਾਂ ਰੋਕ ਲੀਆਂ ਜਿਹੜੀਆਂ ਮੇਰੇ ਕੋਲ ਰਿਕਵੈਸਟ ਆਈਆਂ ਹਨ ਸਪੋਰਟਸ ਗਰਾਊਂਡਾਂ ਤੋਂ ਜਿੰਮਾਂ ਤੋਂ ਲੈ ਕੇ ਉਹ ਸਭ ਰੋਕ ਲੀਆਂ 2.5-3 ਕਰੋੜ ਰੁਪਏ ਜਿਹੜਾ ਇਸ ਸਾਲ ਦਾ ਹਜੇ ਬਚਿਆ ਉਹ ਪ੍ਰਾਇੋਰਟੀ ਦੇ ਤੌਰ ਤੇ ਜਿਹੜੇ ਫਲਡ ਅਫੈਕਟਡ ਲੋਕ ਉਹਨਾਂ ਤੇ ਚਲੋ ਨਵੇਂ ਸ਼ਹਿਰ ਪੰਜਾਬ ਅਪਡੇਟਸ ਦੇ ਖਾਸ ਬਲੇਟਨ ਦੇ ਵਿੱਚ ਫਿਲਹਾਲ ਨਹੀਂ ਸੁਬਣ ਰਹੋ ਚੜ੍ਹਦੀ ਕਲਾ ਟਾਈਮ ਟਿਮ ਦੇ ਨਾਲ ਧੰਨਵਾਦ